ਦੋਸਤੋ, ਅੱਜ ਆਪਾਂ ਦੇਖਾਂਗੇ ਗਲਾਸ ਹਾਊਸ, ਜਿਸ ਨੂੰ ਤੁਸੀਂ ਕੱਚ ਦਾ ਘਰ ਵੀ ਕਹਿ ਸਕਦੇ ਹੋ। ਤੇ ਇਸ ਗਲਾਸ ਹਾਊਸ ਦੀ ਐਂਟਰੀ ਤੇ ਹੀ ਬਹੁਤ ਹੀ ਖੂਬਸੂਰਤ ਫੁੱਲ ਆ ਜਿਹੜੇ ਤੁਹਾਡਾ ਸਵਾਗਤ ਕਰਨਗੇ। ਤੇ ਹੁਣ ਆਪਾਂ ਦੇਖਦੇ ਹਾਂ ਗਲਾਸ ਹਾਊਸ, ਇਸ ਦੇ ਅੰਦਰ 100 ਪਲੱਸ ਟਾਈਪਸ ਆਫ ਫਲਾਵਰਸ ਲੱਗੇ ਹੋਏ ਹਨ। ਤੇ ਇਹ ਜਿਹੜਾ ਗਲਾਸ ਹਾਊਸ ਹੈਗਾ, ਇਹ Government Botanical Garden Ooty, state Tamil Nadu ਦੇ ਵਿੱਚ ਬਣਾਇਆ ਹੋਇਆ ਹੈਗਾ। ਤੇ ਇਹ ਜਿਹੜਾ ਬੋਟੈਨੀਕਲ ਗਾਰਡਨ ਆ, ਇਹ ਬ੍ਰਿਟਿਸ਼ ਰੂਲ ਸਮੇਂ ਦਾ, 1840 ਦਾ। ਤੇ ਇੱਥੇ ਬਹੁਤ ਸਾਰੇ ਹੋਰ ਫੋਰਨ ਕੰਟਰੀਜ਼ ਤੋਂ ਵੀ ਪਲਾਂਟਸ ਲਿਆਂਦੇ ਗਏ ਆ ਤੇ ਇੰਡੀਅਨ ਪਲਾਂਟਸ ਵੀ ਹੈਗੇ ਆ ਇਹਦੇ ਵਿੱਚ। ਤੇ ਜਿਹੜੇ ਇਹ ਫਲਾਵਰਸ ਨੇਗੇ, ਇੱਥੇ ਪਲਾਂਟਸ ਨੇਗੇ, ਇਹਨਾਂ ਨੂੰ ਇੱਕ ਸਪੈਸ਼ਲ ਐਨਵਾਇਰਮੈਂਟ ਦਿੱਤਾ ਜਾਂਦਾ ਤੇ ਲਾਈਟਿੰਗ ਦਿੱਤੀ ਜਾਂਦੀ ਹੈ ਤਾਂ ਜੋ ਇਹ ਉੱਥੇ ਸਰਵਾਈਵ ਕਰ ਸਕਣ। ਤੇ ਇਹ ਰੇਅਰ ਕਿਸਮ ਦੇ ਹੁੰਦੇ ਨੇ ਇਹਦੇ ਵਿੱਚ ਜਿਹੜੇ ਪਲਾਂਟਸ ਨੇਗੇ, ਤੇ ਤੁਹਾਨੂੰ ਇੰਡੀਆ ਦੇ ਵਿੱਚ ਇੱਕ ਜਗ੍ਹਾ ਤੇ ਹੀ ਇਹ ਇਕੱਠੇ ਮਿਲ ਜਾਣਗੇ ਤੇ ਤੁਹਾਨੂੰ ਹੋਰ ਇਹ ਕਿਤੇ ਦੇਖਣ ਨੂੰ ਨਹੀਂ ਮਿਲਣਗੇ। ਤੇ ਬਹੁਤ ਹੀ ਰੇਅਰ ਕਿਸਮ ਦੇ ਫਲਾਵਰਸ ਨੇਗੇ, ਪਲਾਂਟਸ ਨੇਗੇ। ਤੇ ਹੋਰ ਜਿਹੜੀ ਵਿਸ਼ੇਸ਼ ਗੱਲ ਹੈ ਸਪੈਸ਼ਲ ਇਹਦੀ, ਉਹ ਸਾਰੇ ਪੋਟਸ ਦੇ ਵਿੱਚ ਹੀ, ਗਮਲਿਆਂ ਦੇ ਵਿੱਚ ਹੀ ਲਗਾਏ ਗਏ ਨੇਗੇ। ਇਸ ਗਾਰਡਨ ਦੇ ਵਿੱਚ ਇੱਕ ਕੰਪੀਟੀਸ਼ਨ ਵੀ ਹੁੰਦਾ ਫਲਾਵਰਸ ਤੇ ਪਲਾਂਟਸ ਦਾ। ਲੋਕ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਆਪਣੇ ਪਲਾਂਟਸ ਤੇ ਫਲਾਵਰਸ ਲੈ ਕੇ ਆਉਂਦੇ ਨੇ ਤੇ ਪ੍ਰਾਈਜ਼ ਵਗੈਰਾ ਦਿੱਤੇ ਜਾਂਦੇ ਨੇ। ਬਹੁਤ ਵੱਡਾ ਇਹ ਫਲਾਵਰ ਸ਼ੋਅ ਹੁੰਦਾ ਇੱਥੇ। ਇਹਨਾਂ ਫਲਾਵਰਸ ਦੀ ਜਿਹੜੀ ਖੂਬਸੂਰਤੀ ਹੈ ਤੇ ਜਿਹੜੀ ਇਹਨਾਂ ਦੀ ਸਮੈਲ ਹੈ ਇਸ ਹਾਊਸ ਦੇ ਵਿੱਚ, ਉਹ ਤੁਹਾਨੂੰ ਇੱਕ ਵੱਖਰਾ ਹੀ ਸਕੂਨ ਦੇਵੇਗੀ। ਇਸ ਗਲਾਸ ਹਾਊਸ ਵਿੱਚ ਜਿਹੜਾ ਵਿਜ਼ਿਟ ਕਰਨ ਦਾ ਸਹੀ ਸਮਾਂ ਹੈ, ਉਹ ਅਪ੍ਰੈਲ ਤੋਂ ਸਟਾਰਟ ਹੁੰਦਾ ਹੈ, ਅਪ੍ਰੈਲ, ਮਈ, ਜੂਨ। ਉਸ ਸਮੇਂ ਜਿਹੜੇ ਫੁੱਲ ਨੇ ਉਹ ਪੂਰੀ ਤਰ੍ਹਾਂ ਮਤਲਬ ਕਿ ਖਿੜ ਜਾਂਦੇ ਨੇਗੇ ਤੇ ਤੁਸੀਂ ਉਹਨਾਂ ਦਾ ਮਤਲਬ ਕਿ ਆਨੰਦ ਲੈ ਸਕਦੇ ਹੋ, ਉਹਨਾਂ ਦੀ ਖੂਬਸੂਰਤੀ ਦੇਖ ਸਕਦੇ ਹੋਗੇ। ਅਸੀਂ ਵੀ ਲੱਕੀਲੀ ਜਦੋਂ ਇੱਥੇ ਵਿਜ਼ਿਟ ਕੀਤਾ ਤਾਂ ਕਾਫੀ ਖੂਬਸੂਰਤ ਫੁੱਲ ਨਿਕਲੇ ਹੋਏ ਸੀਗੇ। ਤੇ ਵੈਸੇ ਵੀ ਇਹ ਪਹਿਲਾਂ ਕਾਫੀ ਸਮੇਂ ਤੋਂ ਬੰਦ ਚੱਲ ਰਿਹਾ ਸੀਗਾ ਇਹ ਜਿਹੜਾ ਗਲਾਸ ਹਾਊਸ ਹੈਗਾ, ਤੇ ਰੀਸੈਂਟਲੀ ਇਹਨੂੰ ਖੋਲ੍ਹਿਆ ਗਿਆ ਸੀਗਾ ਆਪਣੇ ਟੂਰਿਸਟ ਦੇ ਲਈ। ਤੇ ਬਹੁਤ ਸਾਰੇ ਟੂਰਿਸਟ ਇਹਨੂੰ ਹੁਣ ਵਿਜ਼ਿਟ ਕਰ ਰਹੇ ਸੀ ਤੇ ਖੁਸ਼ ਸੀਗੇ ਇਹਨੂੰ ਦੇਖ ਕੇ।
ਤੇ ਇਹ ਜਿਹੜਾ ਇੱਕ ਬੋਟੈਨੀਕਲ ਗਾਰਡਨ ਹੈ, ਇਹ ਗੌਰਮੈਂਟ ਬੋਟੈਨੀਕਲ ਗਾਰਡਨ, ਇਹ ਕਾਫੀ ਵੱਡਾ ਗਾਰਡਨ ਹੈ। ਇਹਦੀ ਇੱਕ ਵੱਖਰੀ ਵੀਡੀਓ ਮੈਂ ਬਣਾਵਾਂਗਾ ਤੇ ਫਿਰ ਤੁਹਾਨੂੰ ਦਿਖਾਵਾਂਗੇ। ਇੱਥੇ ਕਾਫੀ ਮਤਲਬ ਕਿ ਜਿਹੜੇ ਪਲਾਂਟਸ ਨੇਗੇ ਸੈਂਕੜਾ ਕਿਸਮ ਦੇ, ਉਹ ਇੱਥੇ ਲੱਗੇ ਹੋਏ ਨੇ ਬੋਟੈਨੀਕਲ ਗਾਰਡਨ ਦੇ ਵਿੱਚ। ਤੇ ਉਸ ਸਮੇਂ ਬ੍ਰਿਟਿਸ਼ ਰੂਲ ਦੇ ਵਿੱਚ ਇੱਥੇ ਜਿਹੜੇ ਬ੍ਰਿਟਿਸ਼ਰ ਸੀਗੇ, ਉਹ ਮਤਲਬ ਕਿ ਵੈਜੀਟੇਬਲਸ ਤੇ ਫਲਾਵਰਸ ਵਗੈਰਾ ਗਰੋ ਕਰਦੇ ਸੀਗੇ। ਧੰਨਵਾਦ।